ਹੌਲੀ ਹੌਲੀ ਭਾਜੀ, ਹੌਲੀ ਹੌਲੀ। ਪਹੁੰਚੇ ਜੇ ਮੰਗ ਪੱਤਰ ਦੇਣ, ਲੇਕਿਨ ਕੋਈ ਮਿਲਿਆ ਨਹੀਂ, ਚਿਪਕਾ ਕੇ ਜਾਣਾ ਪਿਆ। ਕੀ ਮਾਮਲਾ ਹੈ ਸਾਰਾ?
ਮਾਮਲਾ ਭਾਈ ਨਰਾਇਣ ਸਿੰਘ ਚੌੜੇ ਦੀ ਪੱਗ ਦਾ ਹੈ।
ਜੀ।
ਇਸ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਕਿ ਉਹਨਾਂ ਨੇ ਕਿੱਥੇ ਐਕਸ਼ਨ ਕਿਉਂ ਲਿਆ, ਇਹਦੇ ਬਾਰੇ ਭਾਈ ਨਰਾਇਣ ਸਿੰਘ ਚੌੜਾ ਦੱਸਣ। ਜੀ। ਜੋ ਉਹਨਾਂ ਨੇ ਕੀਤਾ, ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ ਔਰ ਹੋ ਵੀ ਰਹੀ ਹੈ, ਰਿਮਾਂਡ ਵੀ ਲੈ ਲਿਆ ਗਿਆ ਹੈ। ਜੀ। ਸਜ਼ਾਵਾਂ ਵੀ ਹੋਣਗੀਆਂ। ਜੀ। ਪਰ ਸਾਡਾ ਇੱਕ ਸਵਾਲ ਆ ਕਿ ਜਿਹੜੀ ਇੱਕ ਅਕਾਲੀ ਦਲ ਦੇ ਯੂਥ ਆਗੂ ਵੱਲੋਂ, ਜਸਪ੍ਰੀਤ ਰਾਣੇ ਵੱਲੋਂ, ਜੀ, ਪਿੱਛੋਂ ਆ ਕੇ ਜਾਣਬੁੱਝ ਕੇ ਉਹਦੀ ਪੱਗ ਲਾਹੀ ਗਈ ਆ, ਕੀ ਉਹ ਜਾਇਜ਼ ਆ? ਇਹ ਲੜਾਈ ਦੇ ਵਿੱਚ ਪੱਗ ਨਹੀਂ ਗੀ ਲੱਥੀ, ਜਾਣਬੁੱਝ ਕੇ ਲਾਹੀ ਗਈ ਆ। ਉਹ ਰੰਜ ਲੈ ਕੇ ਅਸੀਂ ਅਕਾਲ ਤਖ਼ਤ ਸਾਹਿਬ ਤੇ ਪਹੁੰਚੇ ਹਾਂ। ਜੀ। ਉਮੀਦ ਕਰਦੇ ਹਾਂ ਕਿ ਬਹੁਤ ਜਲਦ ਅਕਾਲ ਤਖ਼ਤ ਸਾਹਿਬ ਇਹਦੇ ਉੱਤੇ ਕੋਈ ਫੈਸਲਾ ਲਏਗਾ। ਜੀ। ਜੇ ਨਹੀਂ ਤੇ ਮਜਬੂਰਨ ਪੰਥ ਨੂੰ ਕੋਈ ਫੈਸਲਾ ਲੈਣਾ।
ਪਰ ਤੁਹਾਡਾ ਤਾਂ ਮੰਗ ਪੱਤਰ ਤੱਕ ਨਹੀਂ ਸਵੀਕਾਰ ਕੀਤਾ ਗਿਆ, ਦੋਨੇ ਪਾਸੇ ਤੁਸੀਂ ਗਏ ਜੀ।
ਇਹਦੇ ਬਾਰੇ ਮੈਂ ਪਹਿਲਾਂ ਹੀ ਬੋਲ ਚੁੱਕਿਆ, ਐਡਮਿਨਿਸਟ੍ਰੇਸ਼ਨ ਬੁਰੀ ਤਰ੍ਹਾਂ ਫੇਲ ਹੋਈ ਪਈ ਆ ਅਕਾਲ ਤਖ਼ਤ ਸਾਹਿਬ। ਜੀ। ਕੋਈ ਬੰਦਾ ਨਹੀਂ ਸਕੱਤਰੇਤ ਦੇ ਉੱਤੇ, ਕੋਈ ਸੈਕਿੰਡ ਇਨ ਕਮਾਂਡ ਨਹੀਂ। ਜੀ। ਸਿੰਘ ਸਾਹਿਬਾਨ ਨੂੰ ਕੰਮ ਪੈ ਸਕਦੇ ਨੇ, ਰੁਝੇਵੇਂ ਨੇ, ਅਸੀਂ ਉਹਨਾਂ ਦਾ ਆਦਰ ਮਾਣ ਸਤਿਕਾਰ ਕਰਦੇ, ਉਹਨਾਂ ਨੂੰ ਜਾਣਾ ਵੀ ਚਾਹੀਦਾ ਸਭ ਥਾਂ। ਜੀ। ਪਰ ਕੋਈ ਦੂਸਰਾ ਤੀਸਰਾ ਬੰਦਾ ਨਹੀਂ ਮਗਰ ਜਿਹੜਾ ਆਏ ਗਏ ਬੰਦੇ ਦੀ ਅਕਾਲ ਤਖ਼ਤ ਸਾਹਿਬ ਤੇ ਸੁਣਵਾਈ ਹੋ ਸਕੇ। ਜੀ। ਇੱਕ ਪਾਸੇ ਤਾਂ ਅਸੀਂ ਇਹ ਦੁਨੀਆ ਦੇ ਵਿੱਚ ਪ੍ਰਚਾਰਦੇ ਹਾਂ ਕਿ ਸਿੱਖਾਂ ਦੇ ਹਰ ਮਸਲੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਿਹੜੇ ਹੋਣੇ ਚਾਹੀਦੇ ਤੇ ਸਰਵਉੱਚ ਹੋਣਾ ਚਾਹੀਦਾ। ਜੀ। ਕਦੀ ਤੁਸੀਂ ਵੇਖੀ ਕਿ ਸਰਵਉੱਚ ਸੰਸਥਾ ਹੋਵੇ ਤੇ ਸੰਸਥਾ ਦੇ ਉੱਤੇ ਕੋਈ ਬੰਦਾ ਹੀ ਨਾ ਹੋਵੇ? ਇਹ ਬਹਾਨੇ ਸਭ, ਮਤਲਬ ਐਡਮਿਨਿਸਟ੍ਰੇਸ਼ਨ ਦੇ ਉੱਤੇ ਸਵਾਲ ਆ, ਤੇ ਇਸ ਮਜਬੂਰਨ ਵਾਸਤੇ ਸਾਨੂੰ ਅੱਜ ਇੱਥੇ ਚਿਪ ਕੇ ਜਾਣਾ ਪਿਆ।
ਕੀ ਲੱਗਦਾ ਕਿ ਕੱਲ੍ਹ ਤੱਕ ਜਿਹੜਾ ਤੁਹਾਡਾ ਮੰਗ ਪੱਤਰ ਹੈ ਉੱਥੇ ਚਿਪਕਿਆ ਰਹਿ ਸਕਦਾ ਹੈ?
ਰਹਿ ਜਾਏਗਾ ਤੇ ਸ਼ਾਇਦ ਕੋਈ ਪੜ੍ਹ ਵੀ ਲਵੇ, ਜੇ ਨਾ ਰਿਹਾ ਤਾਂ ਵੀ ਇਹ ਪੜ੍ਹ ਲੈਣਗੇ, ਦੋਵਾਂ ਦੇ ਵਿੱਚ ਸਾਡਾ ਮੈਸੇਜ ਪਹੁੰਚ ਜਾਏਗਾ। ਜੀ। ਪਰ ਮੈਨੂੰ ਇਹਦੀ ਆਸ ਬਹੁਤ ਘੱਟ ਹੈ ਕਿ ਕੱਲ੍ਹ ਤੱਕ ਚਿਪਕਿਆ ਰਹਿ ਜੇ, ਜੀ। ਕਿਉਂਕਿ ਫਿਰ ਹੁਣ ਝੱਟ ਦੇਣੀ ਮੈਸੇਜ ਪਹੁੰਚ ਗਿਆ ਹੋਣਾ ਹੈ ਤੇ ਕੋਈ ਨਾ ਕੋਈ ਘੰਟੇ 'ਚ ਆਇਆ ਲਿਓ। ਜੀ। ਪਰ ਜੇ ਕਈ ਵਾਰੀ ਆਂਹਦੇ ਥੋੜ੍ਹੇ ਚਾਂਸਸ ਵੀ ਸੱਚ ਹੋਣੇ ਪੜ੍ਹਦੇ ਹੁੰਦੇ, ਹੋ ਸਕਦਾ ਕੱਲ੍ਹ ਤੱਕ ਲੱਗਾ ਵੀ ਰਹਿ ਜੇ। ਜੀ। ਤੇ ਜੇ ਕੱਲ੍ਹ ਨੂੰ ਆ ਕੇ ਦਫ਼ਤਰ ਖੋਲ੍ਹਣ ਤੇ ਸਾਡਾ ਇਹ ਮੰਗ ਪੱਤਰ ਲੈ ਲੈਣ, ਤੇ ਅੱਗੇ ਤੋਂ ਸਾਡਾ ਸੁਝਾਅ ਆ ਕਿ ਭਾਈ ਜੇ ਤੁਹਾਨੂੰ ਛੁੱਟੀ ਹੁੰਦੀ ਆ, ਤੁਸੀਂ ਇੱਥੇ ਨਹੀਂ ਬਹਿਣਾ ਹੁੰਦਾ, ਤੇ ਕੋਈ ਨਾ ਕੋਈ ਇੱਕ ਅੱਧਾ ਜ਼ਿੰਮੇਵਾਰ ਬੰਦਾ ਇੱਥੇ ਬਹਾਲ ਕੇ ਜਾਇਆ ਕਰੋ, ਜਿਹੜਾ ਆਈ ਗਈ ਸੰਗਤ ਨੂੰ ਜਵਾਬਦੇਹ ਹੋ ਸਕੇ ਅਕਾਲ ਤਖ਼ਤ ਦੇ।
ਜੀ। ਮਨ ਜੀ, ਐਸਜੀਪੀਸੀ ਮੈਂਬਰ ਆਏ ਸੀ, ਉਹਨਾਂ ਨੇ ਮੰਗ ਪੱਤਰ ਦਿੱਤਾ, ਉਹਨਾਂ ਨੇ ਕਿਹਾ ਕਿ ਇਹ ਹਮਲਾ 84 ਦੀ ਯਾਦ ਦਿਵਾਉਂਦਾ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਜੋ ਪੱਗ ਉਤਰੀ ਹੈ ਉਹਦੇ ਲਈ 9 ਦਸੰਬਰ ਨੂੰ ਜੋ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਗਈ, ਉਹਦੇ 'ਚ ਫੈਸਲਾ ਲਿੱਤਾ ਜਾਏਗਾ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਦੋਨਾਂ ਬਿਆਨਾਂ ਨੂੰ?
9 ਤਰੀਕ ਤੱਕ ਦਾ ਜੇ ਇਹਨਾਂ ਨੇ ਜ਼ਿੰਮੇਵਾਰ ਸੱਜਣਾਂ ਨੇ ਫੈਸਲਾ ਲਿਆ ਹੈ ਆਪਣੇ ਹੱਥ ਦੇ ਵਿੱਚ, ਜੀ। ਅਸੀਂ 9 ਤਰੀਕ ਦੀ ਉਡੀਕ ਕਰਾਂਗੇ। ਜੀ। ਜੇ ਨਾ ਹੋਇਆ ਤੇ 10 ਤਰੀਕ ਨੂੰ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ ਕੌਮ ਨੂੰ ਕਿ ਇਹਦੇ ਬਾਰੇ ਕੀ ਹੋਏਗਾ। ਇਹਨੂੰ ਕੋਈ ਛੋਟਾ ਮੋਟਾ ਐਕਸ਼ਨ ਨਾ ਲਿਆ ਜਾਵੇ ਵੀ ਰਾਹ ਜਾਂਦੇ ਕਿਸੇ ਸਿੱਖ ਦੀ ਉੱਦਾਂ ਹੀ ਕਿਤੇ ਧੱਕਾ ਵੱਜਿਆ, ਪੱਗ ਲੱਥ ਗਈ। ਜੀ। ਇੱਕ ਪਿਛਲੇ 50 ਸਾਲ ਤੋਂ ਖਾਲਿਸਤਾਨ ਦੀ ਵਿਚਾਰਧਾਰਾ ਤੇ ਦ੍ਰਿੜ ਹੋ ਕੇ ਲੜ ਰਹੇ ਪੰਥਕ ਬੰਦੇ ਦੀ ਪੱਗ ਲੱਥੀ ਹੈ। ਜੀ।
ਸੋ ਇਹਨੂੰ ਅਸੀਂ ਏਦਾਂ ਹੀ ਨਹੀਂ ਜਾਣ ਦੇਵਾਂਗੇ।
ਜੀ, ਲੇਕਿਨ
ਲੜਾਈ 'ਚ ਨਹੀਂ, ਬਾਹਾਂ ਫੜੀਆਂ ਬੰਦੇ ਦੀਆਂ, ਧੌਣ ਫੜੀ ਬੰਦੇ ਦੀ, ਮਗਰੋਂ ਆ ਕੇ ਤੁਸੀਂ ਉੱਤੇ ਹਮਲਾ ਕਰ ਰਹੇ ਹੋ। ਵੱਡੇ ਸੂਰਬੀਰ ਹੋ ਜੇ ਤੇ ਸਾਹਮਣੇ ਹੋ ਕੇ ਟੱਕਰ ਦਿਓ।
ਜੀ।
ਪਰ ਅਗਲੀ ਗੱਲ ਜਿਹੜੀ ਤੁਸੀਂ ਕਹੀ ਕਿ 84 ਦੀ ਯਾਦ ਦਵਾਤੀ, 84 ਦੇ ਵਿੱਚ ਜਿਹੜੇ ਇੱਥੇ ਆ ਕੇ ਜੋ ਕੁਝ ਹੋਇਆ ਸੀ, ਉਹ ਸਾਨੂੰ ਪਤਾ ਆ। ਜੀ। ਉਹ ਗੋਲੀ ਕਿਹਦੇ ਵੱਲੋਂ ਚਲਾਈ ਗਈ ਤੇ ਕਿਹਦੇ ਵੱਲ ਚੱਲੀ, ਇਹ ਵੀ ਸਾਨੂੰ ਪਤਾ ਆ।
ਜੀ।
ਇੱਥੇ ਗੋਲੀ ਕਿਹਦੇ ਵੱਲੋਂ ਤੇ ਕਿਹਦੇ
ਇੱਕ ਸਟੈਪ ਥੱਲੇ ਹੋ ਜਾਓ ਜ਼ਰਾ।
ਥੱਲੇ ਆ ਜਾਓ ਜੀ, ਇੱਕ ਸਟੈਪ।
ਇੱਕ ਸਟੈਪ।
ਕਰਾਂ ਜੀ।
ਅੱਜ ਮਿਲਣ ਆਏ ਸ਼੍ਰੀ ਅਕਾਲ ਤਖਤ ਸਾਹਿਬ, ਕੀ ਮੰਗ?
ਵਾਹਿਗੁਰੂ ਜੀ, ਅੱਜ ਤੁਸੀਂ ਪਹੁੰਚੇ ਹੋ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ, ਉਹ ਇਹ ਆ ਕਿ ਪਿਛਲੇ ਦਿਨੀਂ ਇੱਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ, ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨੇ ਨੇ। ਉਹ ਗੁਨਾਹ ਜਿਹੜੇ ਆ, ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ। 2015 ਦਾ ਜਿਹੜਾ ਅਜੋਕੇ ਸਮੇਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ, ਜੇ ਤੁਸੀਂ ਮੁੱਢ ਵੇਖੋ ਕਿੱਥੋਂ ਬੱਝਦਾ ਆ, ਤੇ ਮੁੱਢ ਬੱਝਦਾ ਹੈ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਹੈ। ਫਿਰ ਉਸ ਰੋਸ ਨੂੰ ਭਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਔਰ ਉਹ ਬੇਅਦਬੀ ਹੁਣ ਕਿਹਨੇ ਕਰਾਈ, ਉਹ ਸਭ ਸਾਬਤ ਹੋ ਚੁੱਕਿਆ ਹੈ। ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ, ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਵੀ ਨਹੀਂ, ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ, ਅਸੀਂ ਨਹੀਂ ਕਰਵਾਇਆ। ਜਿੰਨੇ ਜਿੰਨੇ ਆਵਾਜ਼ ਚੁੱਕੀ, ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨਹੀਂ ਬਖਸ਼ੇ, ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ, ਇੱਥੋਂ ਕੱਢਿਆ। ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ, 3-3 ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ। ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ। ਜਿਹੜੇ ਬੰਦੇ ਬੇਅਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਉਹ ਸ਼ਹੀਦ ਕੀਤੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜਿਹੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ।
ਔਰ ਨਿਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ। ਇਹਨੂੰ 9 ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਨਿਮਾਣੇ ਸਿੱਖ ਨਹੀਂ ਹੈਗੇ, ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜ੍ਹਿਆ ਆ। ਔਰ ਉਹ ਬੰਦੇ ਨੇ ਮੰਨਿਆ, ਫਿਰ ਤਨਖਾਹ ਲੱਗੀ। ਜਿਹੜੀ ਘਟਨਾ ਕੱਲ੍ਹ ਵਾਪਰੀ ਇੱਥੇ ਭਾਈ ਨਰਾਇਣ ਸਿੰਘ ਚੌੜੇ ਵੱਲੋਂ ਹੋਈ, ਉਹਦੇ ਬਾਰੇ ਕਮੈਂਟ ਬਾਅਦ ਵਿੱਚ। ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜ੍ਹੇ ਕਰਨ ਦੇ ਲਈ, ਜਿਸ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖਤ ਸਾਹਿਬ ਤੱਕ, ਸਿੰਘ ਸਾਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲ੍ਹੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ। ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ। ਫੇਰ ਵੇਖੋ, 3 ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਦੀ ਸਲੀਪ ਤੋਂ ਮਿਲਿਆ ਸੀ, ਲੰਘ ਗਿਆ ਕੱਲ੍ਹ। ਕੋਈ ਫੈਸਲਾ, ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ? ਨਹੀਂ। ਉੱਦਾਂ ਕਹਿਣਗੇ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਿਤ ਆ। ਇਹ ਸਮਰਪਿਤਤਾ ਤੁਹਾਡੀ ਕਿ ਪਹਿਲਾ ਫੈਸਲਾ ਹੀ ਨਹੀਂ ਤੁਸੀਂ ਮੰਨਿਆ। ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ? ਪਠਾਨਕੋਟ ਦੇ ਯੂਥ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ, ਜਿਹੜਾ ਕਿ ਲਹਿਰ ਤੇ ਚਲਾਉਂਦਾ ਹੈ ਪਗੜੀ ਸੰਭਾਲ ਜੱਟਾ, ਹੈਂ, ਉਹਦੇ ਨਾਲ ਜੁੜੇ ਹੋਏ ਨੇ।